ਸੇਵਾ ਨਿਭਾ ਰਹੇ ਹੋ। ਆਉਂਦੇ ਵਰ੍ਹੇ ਜਦੋਂ ਇਹ ਸ਼ਹਾਦਤ ਦੇ ਦਿਨ ਮਨਾਓ ਤੇ ਤੁਹਾਡੇ ਸਿਰਾਂ ਦੇ ਉੱਪਰ ਦਸਤਾਰਾਂ ਆ ਜਾਣ। ਮੈਂ ਇਸ ਦਸਤਾਰ ਦੇ ਲਈ, ਇਹ ਮੇਰੇ ਭਰਾ ਦੀ ਆਖਰੀ ਹਾਜ਼ਰੀ ਹੈ, ਮੈਂ ਲਾ ਕੇ ਖਿਮਾ ਦਾ ਜਾਚਕ ਹੋ ਜਾਵਾਂਗਾ। ਸਾਡੇ ਪਿੰਡਾਂ ਦੇ ਵਿੱਚ ਜੇ ਕਿਸੇ ਪਰਿਵਾਰ ਦਾ ਕੋਈ ਸਿਆਣਾ ਬਜ਼ੁਰਗ ਚੜ੍ਹਾਈ ਕਰ ਜਾਏ, ਉਹਦੇ ਭੋਗ ਤੋਂ, ਉਹਦੀ ਅੰਤਮ ਅਰਦਾਸ ਤੋਂ ਬਾਅਦ ਰਿਸ਼ਤੇਦਾਰ, ਸਕੇ ਸੰਬੰਧੀ, ਨਗਰ ਪੰਚਾਇਤ ਉਸ ਪਰਿਵਾਰ ਦੇ ਵਿਹੜੇ ਦੇ ਵਿੱਚ ਜੁੜ ਕੇ ਬੈਠਦੀ ਹੈ ਤੇ ਉਸ ਪਰਿਵਾਰ ਦੇ ਵੱਡੇ ਮੁੰਡੇ ਸੁਪੁੱਤਰ ਦੇ ਸਿਰ ਤੇ ਪੱਗ ਬੰਨ੍ਹੀ ਜਾਂਦੀ ਹੈ, ਜਿਹਦਾ ਭਾਵ ਹੈ ਕਿ ਅੱਜ ਤੋਂ ਇਸ ਪਰਿਵਾਰ ਦੀ ਜ਼ਿੰਮੇਵਾਰੀ ਤੇਰੀ, ਤੇ ਸਿਰ ਤੇ ਪੱਗ ਦਾ ਬੱਝ ਜਾਣਾ ਸਮਾਜ ਦੇ ਵਿੱਚ, ਪਿੰਡ ਦੇ ਵਿੱਚ ਵੱਡੀ ਇੱਜ਼ਤ ਹੈ। ਕਿਸੇ ਸੰਪਰਦਾ ਦਾ, ਕਿਸੇ ਟਕਸਾਲ ਦਾ, ਕਿਸੇ ਸੰਸਥਾ ਦਾ ਕੋਈ ਧਾਰਮਿਕ ਮੁਖੀ ਗੁਰਪੁਰੀ ਬਿਆਨਾ ਕਰ ਜਾਏ, ਸੰਤ ਸਮਾਜ ਕਿਸੇ ਬੰਦਗੀ ਵਾਲੀ ਰੂਹ ਦੇ ਸਿਰ ਤੇ ਦਸਤਾਰਬੰਦੀ ਕਰਦਾ ਹੈ, ਜਿਹਦਾ ਭਾਵ ਹੈ ਕਿ ਅੱਜ ਤੋਂ ਇਸ ਸੰਸਥਾ ਦੀ ਜ਼ਿੰਮੇਵਾਰੀ ਤੁਹਾਡੀ, ਤੇ ਧਰਮ ਦੀ ਦੁਨੀਆ ਦੇ ਵਿੱਚ ਸਿਰ ਤੇ ਦਸਤਾਰ ਦਾ ਬੱਝ ਜਾਣਾ ਵੱਡਾ ਅਦਬ ਹੈ। ਤੁਹਾਡੇ ਇਸ ਨਗਰ ਸੇਲਬਰਾਹ ਦੇ ਅੰਦਰ ਦੋ ਨੌਜਵਾਨ ਵੀਰ ਕਿਸੇ ਚੌਂਕ ਚੁਰਾਹੇ, ਸੱਥ, ਪਾਰਕ, ਗਰਾਊਂਡ ਦੇ ਵਿੱਚ ਕਿਸੇ ਛੋਟੀ ਮੋਟੀ ਗੱਲ ਨੂੰ ਲੈ ਕੇ ਔਖੇ ਭਾਰੇ ਹੋ ਜਾਣ, ਗੱਲ ਗਾਲੀ ਗਲੋਚ ਤੋਂ ਹੁੰਦਿਆਂ ਹੱਥੋਂ ਪਾਈ ਤੇ ਚਲੀ ਜਾਏ ਤੇ ਲੜਾਈ ਦੌਰਾਨ ਇੱਕ ਨੌਜਵਾਨ ਵੀਰ ਦੂਜੇ ਨੌਜਵਾਨ ਵੀਰ ਦੇ ਸਿਰ ਤੋਂ ਪੱਗ ਲਾਹ ਦੇਵੇ। ਕੁਝ ਦਿਨ ਬੀਤ ਜਾਣ ਤੋਂ ਬਾਅਦ ਸੰਬੰਧਿਤ ਚੌਂਕੀ ਥਾਣੇ ਦਾ ਇੰਚਾਰਜ, ਨਗਰ ਪੰਚਾਇਤ ਸਰਪੰਚ ਸਾਹਿਬਾਨ ਕਹਿਣ, ਇੱਕ ਪੱਤੀ ਦੇ ਹੋ, ਇੱਕ ਪਾਸੇ ਦੇ ਹੋ, ਇੱਕ ਪਿੰਡ ਦੇ ਹੋ, ਦੁੱਖ ਦੇ ਸੁੱਖ ਦੇ ਕੰਮ ਆਓਗੇ, ਬੈਠ ਕੇ ਸਮਝੌਤਾ, ਰਾਜੀਨਾਮਾ, ਫੈਸਲਾ, ਕੰਪਰੋਮਾਈਜ਼ ਕਰ ਲਓ। ਲੜਾਈ ਦੌਰਾਨ ਜਿਹੜੇ ਵੀਰ ਦੇ ਸਿਰ ਤੋਂ ਪੱਗ ਲੱਥੀ ਹੋਵੇਗੀ, ਉਹ ਪੁਲਿਸ ਤੇ ਪੰਚਾਇਤ ਨੂੰ ਕਹੇਗਾ, ਮੈਂ ਮਰ ਜੂੰ ਜਾਂ ਇਹਨੂੰ ਮਾਰ ਦੂੰ, ਮੇਰਾ ਮਰਨ ਹੋ ਗਿਆ, ਇਹਨੇ ਚੌਂਕ ਦੇ ਵਿੱਚ ਮੇਰੇ ਸਿਰ ਤੋਂ ਪੱਗ ਲਾਹ ਦਿੱਤੀ ਹੈ। ਜਿਸ ਦਾ ਭਾਵ ਹੈ, ਜਿਉਂਦੇ ਜੀ ਸਿਰ ਤੋਂ ਪੱਗ ਦਾ ਲੱਥ ਜਾਣਾ ਸਭ ਤੋਂ ਵੱਡੀ ਜਲਾਲਤ ਤੇ ਸਭ ਤੋਂ ਵੱਡੀ ਬੇਇੱਜ਼ਤੀ ਹੈ। ਧਰਮ ਦੀ ਦੁਨੀਆ ਦੇ ਅੰਦਰ ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, 52 ਉਪਨਿਸ਼ਦਾਂ, ਗੀਤਾ, ਕੁਰਾਨ, ਬਾਈਬਲ, ਤੌਰੇਤ, ਇੰਜੀਲ, ਰਮਾਇਣ, ਮਹਾਭਾਰਤ ਵਰਗੇ ਸਤਿਕਾਰਯੋਗ ਧਾਰਮਿਕ ਗ੍ਰੰਥ ਤੇ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਇਹਨਾਂ ਸਾਰੇ ਧਾਰਮਿਕ ਗ੍ਰੰਥਾਂ ਦੇ ਬਾਣੀਕਾਰ, ਰਚਨਹਾਰੇ ਕੇਸਾਂ ਧਾਰੀ ਨੇ। ਧਰਮ ਦੀ ਦੁਨੀਆ ਦੇ ਅੰਦਰ 33 ਕਰੋੜ ਦੇਵਤਾ, 9 ਕਰੋੜ ਦੇਵੀ, 1.25 ਲੱਖ ਪੈਗੰਬਰ, 84 ਸਿੱਧ, ਨੌ ਨਾਥ, ਛੇ ਜਤੀ, 45 ਪਰਮ ਦੈਂਤ, 64 ਜੋਗਣੀਆਂ ਤੇ 10 ਗੁਰੂ ਸਾਹਿਬਾਨ ਹਨ। ਇਹ ਸਾਰੇ ਦੇ ਸਾਰੇ ਕੇਸਾਂ ਧਾਰੀ ਨੇ।
ਆਓ ਮੈਂ ਪ੍ਰਣਾਮ ਕਰ ਲਵਾਂ ਉਹਨਾਂ ਸਤਿਕਾਰਯੋਗ ਨੌਜਵਾਨ ਵੀਰਾਂ ਨੂੰ, ਜਿਨ੍ਹਾਂ ਨੇ ਕਲਗੀਧਰ ਦੀ ਇਸ ਦਾਤ ਨੂੰ ਪੱਗਾਂ ਦੇ ਰੂਪ ਦੇ ਵਿੱਚ, ਦਸਤਾਰਾਂ ਦੇ ਰੂਪ ਦੇ ਵਿੱਚ ਤੇ ਦਮਾਲਿਆਂ ਦੇ ਰੂਪ ਦੇ ਵਿੱਚ ਸੰਭਾਲ ਕੇ ਰੱਖਿਆ ਹੈ। ਆਓ ਗੱਲ ਕਰਾਂ ਉਹਨਾਂ ਸਤਿਕਾਰਯੋਗ ਨੌਜਵਾਨ ਵੀਰਾਂ ਦੀ, ਜਿਨ੍ਹਾਂ ਦੀ ਸਵੇਰ ਨਾਈਆਂ ਦੀਆਂ ਦੁਕਾਨਾਂ ਤੋਂ ਸ਼ੁਰੂ ਹੁੰਦੀ ਏ, ਜਿਨ੍ਹਾਂ ਦੀ ਦੁਪਹਿਰ ਬਾਪੂ ਦੇ ਗਲ ਤੇ ਗੂਠਾ ਭਰ ਕੇ ਗੂਠਾ ਲਵਾ ਕੇ ਲਈ ਕਾਲੀ ਥਾਰ ਤੇ ਪਟਾਕੇ ਪਾਉਣੇ ਬੁਲਟ ਦੇ ਨਾਲ ਕੁੜੀਆਂ ਦੇ ਕਾਲਜ ਅੱਗੇ ਸ਼ੁਰੂ ਹੁੰਦੀ ਏ, ਤੇ ਜਿਨ੍ਹਾਂ ਦੀ ਸ਼ਾਮ ਗੁਲਾਬੋ ਜੁਗਨੀਆਂ ਰਸ ਭਰੀਆਂ ਦੇ ਨਾਲ ਸ਼ਰਾਬ ਦੇ ਠੇਕਿਆਂ ਤੇ ਹੁੰਦੀ ਏ। ਸੁਣ ਵੀਰਾ, ਤੈਨੂੰ ਗੱਲ ਸੁਣਾਵਾਂ, ਸੁਣ ਕੇ ਕੰਨ ਵਿੱਚ ਪਾਈਏ, ਨਾ ਵਿੱਚ ਸਿੰਘ ਸਰਦਾਰ ਦੇ ਲੱਗੇ, ਨਾ ਫਿਰ ਦਾੜ੍ਹੀ ਕੇਸ ਕਟਾਈਏ। ਤੇਰੇ ਪਿਓ ਦਾਦੇ ਦੀ ਇੱਜ਼ਤ ਵੱਡੀ, ਨਾ ਫੁਕਰੇ ਨਾ ਆਸ਼ਕ ਖੁਆਈਏ। ਛੀਣੀ ਮਾਂ ਦਾ ਦੁੱਧ ਜੋ ਪੀਤਾ, ਨਾ ਮੂੰਹ ਨਸ਼ਿਆਂ ਨੂੰ ਲਾਈਏ। ਬਾਣੀ ਬਾਬੇ ਨਾਨਕ ਦੀ ਨਿੱਤ ਉੱਠ ਸਵੇਰੇ ਗਾਈਏ। ਪ੍ਰਣਾਮ ਕਰ ਲਵਾਂ ਉਹਨਾਂ ਸਤਿਕਾਰਯੋਗ ਭੈਣਾਂ ਨੂੰ, ਜਿਨ੍ਹਾਂ ਨੇ ਬਾਜਾਂ ਵਾਲੇ ਸਤਿਗੁਰੂ ਦੀ ਇਸ ਬਖਸ਼ਿਸ਼ ਨੂੰ ਚੁੰਨੀਆਂ, ਦੁਪੱਟਿਆਂ, ਕੇਸਗੀਆਂ, ਦਮਾਲਿਆਂ ਦੇ ਰੂਪ ਦੇ ਵਿੱਚ ਸੰਭਾਲ ਕੇ ਰੱਖਿਆ ਹੈ। ਆਓ ਗੱਲ ਕਰਾਂ ਉਹਨਾਂ ਸਤਿਕਾਰਯੋਗ ਭੈਣਾਂ ਦੀ, ਜਿਨ੍ਹਾਂ ਦੀ ਸਵੇਰ ਬਿਊਟੀ ਪਾਰਲਰਾਂ ਤੋਂ ਸ਼ੁਰੂ ਹੁੰਦੀ ਏ ਤੇ ਜਿਨ੍ਹਾਂ ਦੀ ਦੁਪਹਿਰ ਫੇਸਬੁੱਕ, WhatsApp ਤੇ ਆਨਲਾਈਨ ਹੋ ਕੇ ਹੁੰਦੀ ਏ ਤੇ ਜਿਨ੍ਹਾਂ ਦੀ ਸ਼ਾਮ ਟੀਵੀ ਸੀਰੀਅਲਾਂ ਦੇ ਨਾਲ ਹੁੰਦੀ ਏ। ਉਹ ਪੱਤ ਦਿਖਾਵਾ ਵਰਤ ਲਿਆ ਜੋ ਪਰਦੇ ਹੇਠਾਂ ਜੱਚਦੀ ਸੀ, ਹੁਣ ਧੌਣ ਮਸਾਂ ਹੀ ਕੱਜਦੀ ਏ ਜੋ ਗੁੱਤ ਗਿੱਟਿਆਂ ਵਿੱਚ ਵੱਜਦੀ ਸੀ। ਮਾਪੇ ਸ਼ਰਮਿੰਦੇ ਕਰ ਦਿੱਤੇ ਅੱਜ ਕੱਲ੍ਹ ਦੀਆਂ ਪੜ੍ਹੀਆਂ ਨੇ, ਮੈਨੂੰ ਦੱਸਦੇ ਨੂੰ ਸੰਗ ਆਉਂਦੀ ਏ, ਇਹ ਸਿੱਖਾਂ ਦੀਆਂ ਕੁੜੀਆਂ ਨੇ। ਮਾਈ ਭਾਗੋ, ਮਾਤਾ ਸਾਹਿਬ ਕੌਰ ਦਾ ਇਹਨਾਂ ਇਤਿਹਾਸ ਭੁਲਾ ਦਿੱਤਾ, ਸਲਵਾਰ ਸੂਟ ਨੂੰ ਛੱਡ ਕੇ ਲੱਕ ਤੇ ਲਹਿੰਗਾ ਟੌਪ ਟਕਾ ਦਿੱਤਾ। ਇਹ ਡਾਈਟਿੰਗ ਸ਼ਾਈਟਿੰਗ ਕਰਦੀਆਂ ਬਰਫ਼ ਦੇ ਵਾਂਗੂ ਖਰੀਆਂ ਨੇ, ਮੈਨੂੰ ਦੱਸਦੇ ਨੂੰ ਸੰਗ ਆਉਂਦੀ ਏ, ਇਹ ਸਿੱਖਾਂ ਦੀਆਂ ਕੁੜੀਆਂ ਨੇ। ਸ਼ਰਮ ਖੁਦ ਸ਼ਰਮਾ ਜਾਵੇ, ਏਦਾਂ ਦੇ ਕੱਪੜੇ ਪਾਉਂਦੀਆਂ ਨੇ, ਪਤਾ ਨਹੀਂ ਕਿਹੜੇ ਬਿਜ਼ਨਸ ਚੱਲਦੇ, ਕੰਨ ਤੋਂ ਫੋਨ ਨਾ ਲਾਹੁੰਦੀਆਂ ਨੇ। ਵਾਹਿਗੁਰੂ ਵਾਹਿਗੁਰੂ ਕਿਹਨਾਂ ਦੀ ਕੁੜੀ ਮਨਜੀਤ ਸਿਆਂ, ਇਹ ਗੱਲਾਂ ਕਰਦੀਆਂ ਬੁੜ੍ਹੀਆਂ ਨੇ, ਮੈਨੂੰ ਦੱਸਦੇ ਨੂੰ ਸੰਗ ਆਉਂਦੀ ਏ, ਇਹ ਸਿੱਖਾਂ ਦੀਆਂ ਕੁੜੀਆਂ ਨੇ। ਰਾਹੋਂ ਭੁੱਲੇ, ਵਕਤੋਂ ਖੁੰਝੇ ਅੱਜ ਦੇ ਸਿੱਖ ਨੌਜਵਾਨ ਵੀਰਾਂ ਤੇ ਭੈਣਾਂ ਦੀ ਕੌੜੀ ਸੱਚਾਈ ਗੋਬਿੰਦ ਤੇ ਗੁਰਦੇਵੀ ਜਿਹੜੀ ਕਾਵਿ ਰੂਪ ਵਿੱਚ ਹੈ, ਇਉਂ ਕਹਿੰਦੀ ਹੈ ਜੀ।
ਪੱਛਮੀ ਹਨੇਰੀ ਜਿਵੇਂ ਝੱਲ ਗਈ ਪੰਜਾਬ ਤੇ, ਕੌੜੀ ਤਨਹਾ ਦੀ ਹੋਈ ਜਾਂਦੀ ਐ ਰਬਾਬ ਤੇ।
ਪੱਛਮੀ ਹਨੇਰੀ ਜਿਵੇਂ ਝੱਲ ਗਈ ਪੰਜਾਬ ਤੇ, ਕੌੜੀ ਤਨਹਾ ਦੀ ਹੋਈ ਜਾਂਦੀ ਐ ਰਬਾਬ।
ਮਿੱਟੀ ਰੋਲਦੇ ਫਿਰਨ ਸਰਦਾਰੀ,
ਪੈਰਾਂ ਸਿਰ ਗਏ ਨੀ ਚੁੰਨੀਆਂ।
ਇਹ ਮਿੱਟੀ ਰੋਲਦੇ ਫਿਰਨ ਸਰਦਾਰੀ,
ਪੈਰਾਂ ਸਿਰ ਗਏ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ।
ਭੈਣਾਂ ਸਿਰ ਹੈ ਨੀ ਚੁੰਨੀਆਂ।
ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ।
ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ।
ਕੈਸੀ ਚੱਲ ਪਈ ਏ ਚੰਦਰੀ ਬਿਮਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਕੈਸੀ ਚੱਲ ਪਈ ਏ ਚੰਦਰੀ ਬਿਮਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਮੂੰਹ ਸਿਰ ਕੀਤੇ ਸਰਦਾਰਾਂ ਸਫਾ ਜੱਟ ਨੇ, ਲੱਗਦਾ ਪਤਾ ਨੀ ਕਿਹੜੇ ਭਈਏ ਕਿਹੜੇ ਜੱਟ ਨੇ।
ਮੂੰਹ ਸਿਰ ਕੀਤੇ ਸਰਦਾਰਾਂ ਸਫਾ ਜੱਟ ਨੇ, ਲੱਗਦਾ ਪਤਾ ਨੀ ਕਿਹੜੇ ਭਈਏ ਕਿਹੜੇ ਜੱਟ ਨੇ।
ਕਿਵੇਂ ਜਾਣੀਏ ਪੰਜਾਬੀ ਜਾਂ ਬਿਹਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਤਿੰਨ ਚਾਰ ਥਾਂ ਤੋਂ ਭੈਣਾਂ ਕੰਨ ਵਨਵਾਉਂਦੀਆਂ, ਹੱਥਾਂ ਨੂੰ ਤਾਂ ਛੱਡੋ ਪੈਰਾਂ ਵਿੱਚ ਛਾਪਾਂ ਪਾਉਂਦੀਆਂ।
ਤਿੰਨ ਚਾਰ ਥਾਂ ਤੋਂ ਭੈਣਾਂ ਕੰਨ ਬਣਵਾਉਂਦੀਆਂ, ਹੱਥਾਂ ਨੂੰ ਤਾਂ ਛੱਡੋ ਪੈਰਾਂ ਵਿੱਚ ਛਾਪਾਂ ਪਾਉਂਦੀਆਂ।
ਸੰਗ ਸ਼ਰਮ ਹੈ ਮਨਾਂ ਚੋਂ ਵਿਸਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਸੰਗ ਸ਼ਰਮ ਹੈ ਮਨਾਂ ਚੋਂ ਵਿਸਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਭਗਤ ਸਰਾਭੇ ਊਧਮ ਨੂੰ ਨਹੀਂਓ ਜਾਣਦੇ, ਫਿਲਮੀ ਸਿਤਾਰਿਆਂ ਨੂੰ ਝੱਟ ਨੇ ਪਛਾਣਦੇ।
ਭਗਤ ਸਰਾਭੇ ਊਧਮ ਨੂੰ ਨਹੀਂਓ ਜਾਣਦੇ, ਫਿਲਮੀ ਸਿਤਾਰਿਆਂ ਨੂੰ ਝੱਟ ਨੇ ਪਛਾਣ।
ਨਵੇਂ ਚੈਨਲ ਚਲਾਉਣ ਵਾਰੋ ਵਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਇਹ ਨਵੇਂ ਐਪ ਨੇ ਚਲਾਉਂਦੇ ਵਾਰੋ ਵਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਕੁੰਡਲੇ ਮੁਸ਼ਹਿਰੇ ਸੋਹਣੇ ਦਾੜੇ ਨਹੀਂ ਫੱਬਦੇ, ਸ਼ੇਰਾਂ ਜਿਹੇ ਸਿੰਘ ਪਾਏ ਬਹੁਤ ਘੱਟ ਲੱਭਦੇ।
ਕੁੰਡਲੇ ਮੁਸ਼ਹਿਰੇ ਸੋਹਣੇ ਦਾੜੇ ਨਹੀਂ ਫੱਬਦੇ, ਸ਼ੇਰਾਂ ਜਿਹੇ ਸਿੰਘ ਪਾਲੇ ਬਹੁਤ ਘੱਟ ਲੱਭਦੇ।
ਜਿੰਨਾ ਚੜ੍ਹੀ ਰਹੇ ਨਾਮ ਦੀ ਖੁਮਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਜਿੰਨਾ ਚੜ੍ਹੀ ਰਹੇ ਨਾਮ ਦੀ ਖੁਮਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਅਕਲਾਂ ਨੂੰ ਹੱਥ ਮਾਰੋ ਤੁਸੀਂ ਸਰਦਾਰੋ ਜੀ, ਵਿਰਸਾ ਅਮੀਰ ਸਾਡਾ ਮਨੋਂ ਨਾ ਵਿਸਾਰੋ ਜੀ।
ਅਕਲਾਂ ਨੂੰ ਹੱਥ ਮਾਰੋ ਤੁਸੀਂ ਸਰਦਾਰੋ ਜੀ, ਵਿਰਸਾ ਅਮੀਰ ਸਾਡਾ ਦਿਲੋਂ ਨਾ ਵਿਸਾਰੋ।
ਲਿਖੇ ਬਲਿਹਾਰ ਸਿੰਘ ਇਹ ਲਿਖਾਰੀ,
ਭੈਣਾਂ ਸਿਰ ਹੈ ਨੀ ਚੁੰਨੀਆਂ।
ਲਿਖੇ ਗੋਬਿੰਦ ਗੜੀਆ ਲਿਖਾਰੀ,
ਭੈਣਾਂ ਸਿਰ ਗਏ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾਂ ਸਿਰ ਗਏ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ।
ਅੱਜ ਕੱਲ੍ਹ ਦੀਆਂ ਕੁੜੀਆਂ ਦੀ ਕੀ ਗੱਲ ਆਖਾਂ, ਚੰਨ ਨਵੇਂ ਤੋਂ ਨਵਾਂ ਚੜ੍ਹਾਈ ਜਾਂਦੀਆਂ ਨੇ। ਸਲਵਾਰ ਸੂਟ ਤੋਂ ਇਹਨਾਂ ਨੂੰ ਅਨਪੜ੍ਹਤਾ ਦੀ ਝਲਕ ਮਾਰੇ, ਲਹਿੰਗੇ, ਟੌਪ, ਜੀਨਾਂ ਲੱਕ ਟਕਾਈ ਜਾਂਦੀਆਂ ਨੇ। ਫੇਸਬੁੱਕ, WhatsApp ਤੇ ਆਨਲਾਈਨ ਰਹਿਣ ਬਣੀਆਂ, ਚੰਦ ਛਿੱਲੜਾਂ ਤੇ ਇੱਜ਼ਤਾਂ ਗਵਾਈ ਜਾਂਦੀਆਂ ਨੇ। ਕੱਲੀਆਂ ਕੁੜੀਆਂ ਨਹੀਂ, ਅੱਜ ਕੱਲ੍ਹ ਦੀਆਂ ਮਾਵਾਂ ਵੀ ਕਈ ਐਬ ਧੀਆਂ ਦੇ ਆਪ ਛੁਪਾਈ ਜਾਂਦੀਆਂ ਨੇ। ਓਏ ਛੱਡ ਮਨਜੀਤ ਸਿਆਂ, ਬੋਲ ਕੇ ਕੀ ਲੈਣਾ, ਜਦੋਂ ਵਾਰਾਂ ਹੀ ਖੇਤ ਨੂੰ, ਜਦੋਂ ਸਰਕਾਰਾਂ ਹੀ ਦੇਸ਼ ਨੂੰ ਖਾਈ ਜਾਂਦੀਆਂ ਨੇ। ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ, ਜੁਗਾਂ ਜੁਗਾਂ ਤੋਂ ਕਹਿਣਾ ਇਹ ਜੱਗ ਦਾ ਏ। ਅੱਜ ਉਹੀ ਕੰਮ ਕਰਦਾ ਏ ਹਰ ਬੰਦਾ ਜੋ ਉਹਦੇ ਦਿਲ ਨੂੰ ਚੰਗਾ ਲੱਗਦਾ ਏ। ਪੁੱਤ ਸਰਦਾਰਾਂ ਦੇ ਟੋਪੀਆਂ ਪਾਈ ਫਿਰਦੇ, ਇੰਨਾ ਜ਼ੋਰ ਹੁਣ ਫੈਸ਼ਨ ਦੀ ਅੱਗ ਦਾ ਏ। ਟੌਹਰ ਕਿਸੇ ਪਹਿਰਾਵੇ ਦਾ ਨਹੀਂ ਓਨਾ, ਜਿੰਨਾ ਟੌਹਰ ਸਰਦਾਰ ਦੀ ਪੱਗ ਦਾ ਏ। ਕਈ ਮੇਰੇ ਵੀਰ ਤੇ ਭੈਣ ਗਿਲਾ।